ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਨਾ, ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੁਸੀਂ ਵੀ ਕਹਿੰਦੇ ਹੋਵੋਗੇ ਇੰਨੀ ਠੰਡ ਹੈਗੀ, ਇਹ ਟੋਪੀ ਕੋਟ ਪਾਏ ਹੋਏ ਆ। ਵਾਕਿਆ ਵੀ ਠੰਡ ਬਹੁਤ ਜ਼ਿਆਦਾ ਹੋ ਚੁੱਕੀ ਆ ਹਨਾ, ਕਿਉਂਕਿ ਧੁੰਦ ਪੈਂਦੀ ਆ, ਬਿਮਾਰ ਹੋਏ ਪਏ ਸਾਰੇ ਜਾਣੇ ਅਸੀਂ। ਖੰਘ, ਜ਼ੁਕਾਮ, ਰੇਸ਼ਾ ਸਾਰਿਆਂ ਨੂੰ ਤਕਰੀਬਨ ਲੱਗਿਆ ਪਿਆ, ਗਲੇ ਖਰਾਬ ਹੋਏ ਪਏ ਆ ਹਨਾ।
ਸਾਡੇ ਤੇ ਮੰਡੀ ਨੇੜੇ ਕਰਕੇ ਨਾ ਘੱਟਾ ਵਾਲਾ
ਘੱਟਾ ਵਾਲਾ ਚੜ੍ਹਦਾ ਕਿ ਮੰਡੀ ਨੇੜੇ ਕਰਕੇ ਬਹੁਤ ਬੁਰਾ ਹਾਲ ਹੈ। ਉੱਤੋਂ ਧੁੰਦ, ਧੁੱਪਾਂ ਨਹੀਂ ਲੱਗਦੀਆਂ ਨਾ, ਧੂੰਆਂ ਅਸਮਾਨ ਤੇ ਚੜ੍ਹਿਆ ਹੋਇਆ, ਧੁੰਦ ਲਹਿੰਦੀ ਨੀ ਗੀ ਤੇ ਬੁਰਾ ਹਾਲ ਹੋਇਆ ਪਿਆ ਹਨਾ। ਤੇ ਹੁਣ ਇੱਕ ਠੰਡ ਵੀ ਹੁੰਦੀ ਆ। ਤੇ ਹੁਣ ਆਪਾਂ ਕੱਢੀਆਂ ਸੀ ਰਜਾਈਆਂ। ਅੱਜ ਆਪਾਂ ਕੱਢੀ ਆ ਰਜਾਈ। ਆਪਾਂ ਅੱਜ ਤੁਹਾਨੂੰ ਰਜਾਈ ਤੇ ਗਲਾਫ ਚੜਾ ਕੇ ਦਿਖਾਵਾਂਗੇ ਵੀ ਇਸ ਤਰੀਕੇ ਨਾਲ ਕਿ ਰਜਾਈ ਵਿੱਚੋਂ ਬਿਲਕੁਲ ਇਕੱਠੀ ਨਹੀਂ ਹੁੰਦੀ। ਨਹੀਂ ਆਪਾਂ ਤੇ ਗਲਾਫ ਚੜਾ ਚੜਾ ਲੈਂਦੇ ਆ, ਜਿਹੜੀ ਰਜਾਈ ਆ ਉਹ ਵਿੱਚੋਂ ਇਕੱਠੀ ਹੋ ਜਾਂਦੀ ਆ। ਤੁਹਾਨੂੰ ਚੜਾ ਕੇ ਦਿਖਾਉਂਦੀ। ਪਹਿਲਾਂ ਆਪਾਂ ਰਜਾਈ ਵਿਛਾ ਲਈ ਆ ਹਨਾ। ਹੁਣ ਆਪਾਂ ਕੀ ਕਰਨਾ ਇਹਦੇ ਉੱਤੇ ਆਪਾਂ ਹੁਣ ਆਪਾਂ ਕੀ ਕਰਨਾ ਇਹਦੇ ਉੱਤੇ ਆਪਾਂ ਹਨਾ ਇਸ ਤਰ੍ਹਾਂ ਰਜਾਈ ਇੱਦਾਂ ਹੀ ਕਵਰ ਵਿਛਾ ਲੈਣਾ।
ਮਾਈਕ ਮਿੱਤਰ ਮੇਰੇ ਕੋਲ ਆ, ਹੁਣ ਮੈਂ ਬੋਲਦਾ ਵਾਂ। ਖੰਘ ਮਿੱਤਰ ਆਪਣੀ ਬਹੁਤ ਲੱਗੀ ਹੋਈ ਹੈ। ਲਾਈਵ 'ਚ ਅਸੀਂ ਅੱਜ ਲਾਈਵ ਹੋਏ ਸੀ, ਲਾਈਵ 'ਚ ਕੋਈ ਅੱਜ ਆਇਆ ਹੀ ਨਹੀਂ।
ਇਸ ਤਰ੍ਹਾਂ ਆਪਾਂ ਇਹਦਾ ਕਵਰ ਵਿਛਾ ਲੈਣਾ, ਜਿਵੇਂ ਰਜਾਈ ਆ ਉਸ ਹਿਸਾਬ ਨਾਲ ਆਪਾਂ ਬਿਲਕੁਲ ਸਹੀ ਕਵਰ ਵਿਛਾਉਣਾ। ਤੁਸੀਂ ਦੇਖ ਸਕਦੇ ਹੋ।
ਇੰਟਰਵਿਊ ਹਾਂ ਮਿੱਤਰ, ਮੈਨੂੰ ਆਇਆ ਮਾਈਕ ਫੜਨਾ ਪੈਂਦਾ ਵਾ।
ਹਾਂਜੀ,
ਜਿਵੇਂ ਇੰਟਰਵਿਊ ਨਹੀਂ ਲੈਣ ਆਇਆ ਹੁੰਦਾ ਬੰਦਾ। ਹਾਂਜੀ ਬਾਈ,
ਥੱਲੇ ਦੇਖ ਸਕਦੇ ਹੋ ਤੁਸੀਂ, ਥੱਲੇ ਰਜਾਈ ਉੱਤੇ ਪਹਿਲਾਂ ਕਵਰ ਵਿਛਾਤਾ। ਹੁਣ ਆਪਾਂ ਕੀ ਕਰਨਾ, ਤੁਸੀਂ ਕੋਈ ਨਾੜਾ ਲੈ ਸਕਦੇ ਹੋ, ਜਿਵੇਂ ਆਪਾਂ ਸੂਟਾਂ 'ਚ ਪਾਉਂਦੇ ਆ ਨਾ, ਜਾਂ ਕੋਈ ਡੋਰੀ ਹੈਗੀ ਉੱਦਾਂ ਦਾ ਕੁਝ ਲੈ ਸਕਦੇ ਹੋ। ਤੇ ਮੇਰੇ ਕੋਲ ਤਾਂ ਰਿਬਨ ਸੀਗਾ ਤੇ ਮੈਂ ਇਹੀ ਲੈ ਲਿਆ। ਇਹ ਆਪਾਂ ਕੀ ਕਰਨਾ, ਅੰਦਾਜ਼ੇ ਦੇ ਨਾਲ ਐਂਚੀ ਟੇਪ ਲੈ ਲੈਣਾ ਤੁਸੀਂ। ਅੰਦਾਜ਼ੇ ਕੇ ਨਾਲ 6 ਇੰਚ ਲੈ ਲੈਣਾ ਤੁਸੀਂ। ਇਦਾਂ ਦੀਆਂ ਤੁਸੀਂ ਡੋਰੀਆਂ ਕੱਟ ਲੈਣੀਆਂ ਕਾਫੀ ਸਾਰੀਆਂ।
ਪਹਿਲਾਂ ਅਸੀਂ ਕੱਟ ਲਈਏ।
ਹਾਂਜੀ, ਫਿਰ ਤੁਹਾਨੂੰ ਦਿਖਾਉਂਦੀ ਆ।
ਸਟਾਰਟ।
ਹਾਂਜੀ, ਆਪਾਂ ਇਸ ਤਰ੍ਹਾਂ ਡੋਰੀਆਂ ਕੱਟ ਲਈਆਂ 8-10। ਹੁਣ ਆਪਾਂ ਕੀ ਕਰਨਾ, ਜਿਵੇਂ ਆਹ ਖੁੰਝਾ ਇਹਦਾ, ਇੱਕ ਇਹ ਖੁੰਝੇ ਤੇ ਆਪਾਂ ਲਾਉਣੀ ਆ, ਇੱਕ ਲਾਉਣੀ ਆ ਰਜ਼ਾਈ ਦੇ ਖੁੰਝੇ ਤੇ ਡੋਰੀ। ਉਹਨੇ ਕੀ ਕਰਨਾ, ਆਪਾਂ ਮੋਟੀ ਸੂਈ ਲੈ ਲੈਣੀ ਆ, ਕੰਧੂਈ, ਤੇ ਮੋਟਾ ਪੱਕਾ ਧਾਗਾ ਲੈਣਾ ਆਪਾਂ।
ਸੂਈ ਮਿੱਤਰ ਸ਼ਾਇਦ ਤੁਹਾਨੂੰ ਨਾ ਦਿਖਦੀ ਹੋਵੇ।
ਹਾਂਜੀ, ਮੋਟੀ ਸੂਈ ਲੈਣੀ ਆ।
ਸਾਡਾ ਹੈਗਾ ਫੋਨ ਦੂਰ ਰੱਖਿਆ ਹੋਇਆ।
ਹਾਂਜੀ,
ਤੇ ਮਿੱਤਰ ਆਪਣਾ ਵੀਡੀਓ ਵਿਊ ਵਾਹਵਾ ਘਟੇ ਹੋਏ ਆ।
ਹਾਂਜੀ,
ਸਪੋਰਟ ਵਿਖਾਓ ਵੱਧ ਤੋਂ ਵੱਧ ਮਿੱਤਰ, ਵੀਡੀਓ ਵੇਖਿਆ ਕਰੋ ਆਪਣੀ।
ਤੇ ਜਿਹੜੇ ਵੀਰ ਭੈਣ ਕਮੈਂਟ ਕਰਦੇ ਆ, ਬਹੁਤ ਬਹੁਤ ਧੰਨਵਾਦ ਹਨਾ ਉਹਨਾਂ ਦਾ।
ਧੰਨਵਾਦ
ਹਾਂਜੀ, ਆਪਾਂ ਧਾਗਾ ਪਾ ਲਿਆ ਤੇ ਹੁਣ ਆਪਾਂ ਕੀ ਕਰਨਾ, ਜਿਹੜੀ ਇੱਕ ਸਟ੍ਰਿਪ ਆ ਹਨਾ, ਆਪਾਂ ਆਹ ਖੂੰਜੇ ਇਦਾਂ ਕਰਕੇ ਲਗਾ ਦੇਣੀ ਆ।
ਅੱਜ ਤੁਹਾਨੂੰ ਲਾ ਕੇ ਦਿਖਾਉਂਦੇ ਆ।
ਹਾਂਜੀ।
ਫਿਰ ਲਈ ਕਈ ਬੰਦਿਆਂ ਨੂੰ ਸਮਝ ਨਹੀਂ ਆਉਂਦੀ ਹੁੰਦੀ ਵੀ।
ਇੱਕ ਸੱਚ ਆਪਾਂ ਰਜਾਈ ਦਾ ਕਵਰ ਪੁੱਠਾ ਵਿਛਾਉਣਾ ਹੈ।
ਪੁੱਠਾ ਵਿਛਾਉਣਾ?
ਹਾਂ, ਪੁੱਠਾ ਵਿਛਾਉਣਾ ਹੈ ਰਜਾਈ ਦਾ ਕਵਰ, ਫੇਰ ਹੀ ਲੱਗਣੀ ਹੈ।
ਇੱਧਰ ਮੈਂ ਘੁਮਾ ਦਿੰਦਾ।
ਨਹੀਂ ਨਹੀਂ, ਇਦਾਂ ਨਹੀਂ ਪੁੱਤ, ਇੱਥੋਂ ਇਦਾਂ ਪੁੱਠਾ ਕਰਨਾ।
ਅੱਛਾ।
ਰਜਾਈ ਆਪਣੀ ਸਿੱਧੀ ਹੋਊਗੀ, ਕਵਰ ਆਪਣਾ ਪੁੱਠਾ ਹੋਊਗਾ।
ਬਾਅਦ ਚੋਂ ਆਪਣੀ ਰਜਾਈ ਪੁੱਠੀ ਹੋ ਜਾਊਗੀ।
ਹਾਂ, ਰਜਾਈ ਵਿੱਚ ਚੱਲ ਜੂਗੀ
ਤੇ ਕਵਰ ਆਪਣਾ ਸਿੱਧਾ ਹੋ ਜਾਊਗਾ।
ਹਾਂਜੀ, ਰਜਾਈ ਦਾ ਆਪਾਂ ਕਵਰ ਪੁੱਠਾ ਵਿਛਾਉਣਾ।
ਤੇ ਮਿੱਤਰੋ ਕਰਾਂ ਸੈੱਟ।
ਚੱਲ ਚੱਲ।
ਦੇਖੋ ਮਿੱਤਰੋ, ਇੰਟਰਵਿਊ ਲੈਣਾ ਵਾਂਗੂ ਕਰਨਾ ਪੈਂਦਾ ਇਹਨਾਂ ਦਾ।
ਰਜਾਈ ਸਿੱਧੀ, ਕਵਰ ਪੁੱਠਾ ਹੋਣਾ ਚਾਹੀਦਾ ਆਪਣਾ।
ਹਾਂਜੀ, ਨਹੀਂ ਫਿਰ ਕਈ ਬੰਦੇ ਕਮੈਂਟ ਕਰਦੇ ਵੀ ਸਾਨੂੰ ਸਮਝ ਨਹੀਂ ਆਈ।
ਹਾਂਜੀ, ਬਿਲਕੁਲ ਸੈੱਟ ਕਰਕੇ ਵਿਛਾ ਲੈਣਾ ਉਸ ਤਰੀਕੇ ਨਾਲ। ਇੱਧਰ ਨੂੰ ਮੈਂ ਕਰਦੀ ਹਾਂ। ਹਾਂਜੀ, ਇੱਦਾਂ ਸਾਰੀ ਸੈੱਟ ਕਰਕੇ ਵਿਛਾ ਲੈਣੀ ਹੈ। ਤੇ ਹੁਣ ਆਪਾਂ ਕੀ ਕਰਨਾ, ਇੱਥੇ ਖੂੰਜੇ ਤੇ
ਖੂੰਜਾ ਜਿਹਾ ਕੱਢ ਕੇ ਵਾ।
ਹਾਂਜੀ, ਆਪਾਂ ਇਹਤੇ ਇੱਦਾਂ ਇੱਥੇ ਲਾ ਦੇਣਾ ਮੋਟਾ ਧਾਗੇ ਨਾਲ।
ਦੇਖੋ ਮਿੱਤਰੋ, ਮੰਮੀ ਲਈ ਜਾਂਦੀ ਆ।
ਤੁਸੀਂ ਮੋਟੇ ਧਾਗੇ ਨਾਲ ਲਾਇਓ, ਕਿਉਂਕਿ ਮੋਟਾ ਧਾਗਾ ਜਿਹੜਾ ਹੁੰਦਾ ਪੱਕਾ ਹੁੰਦਾ ਏ।
ਹਾਂਜੀ।
ਫਿਰ ਨਾ ਟੁੱਟਣ ਦਾ ਡਰ ਨਹੀਂ ਰਹਿੰਦਾ।
ਤੇ ਮਿੱਤਰੋ, ਸ਼ਾਇਦ ਮੰਮੀ ਦੀ ਆਵਾਜ਼ ਨਾ ਵਧੀਆ ਆਵੇ।
ਹਾਂਜੀ, ਬਸ ਬਹੁਤ ਸੌਖੇ ਤਰੀਕੇ ਨਾਲ ਲੱਗ ਜਾਣਾ ਇਹਨੇ।
ਥੋੜ੍ਹਾ ਜਿਹਾ ਐਡਜਸਟ ਕਰ ਲਿਓ ਸਾਡਾ, ਅਸੀਂ ਹੈਗੇ ਬਿਮਾਰ। ਮੈਂ ਚੱਲ ਹੋ ਗਿਆ ਠੀਕ, ਪਰ ਮੰਮੀ ਹੋ ਗਈ ਬਿਮਾਰ।
ਇਸ ਤਰੀਕੇ ਨਾਲ
ਸਾਰੇ ਪਾਸੇ ਐਂ ਕਰਨਾ ਵਾ, ਰਜਾਈ ਤੇ ਵੀ ਐਂ ਲਾਉਣੀ ਆ।
ਹਾਂਜੀ। ਤੇ ਹਾਂ, ਉੱਤੇ ਲਾਤੀ, ਹੁਣ ਆਪਾਂ ਰਜਾਈ ਤੇ ਲਗਾਉਣੀ ਇੱਕ।
ਰਜਾਈ ਤੇ ਮਾਂ ਐਂ ਲਾਉਣੀ ਆ। ਹੁਣ ਅਸੀਂ ਲਗਾ ਲਈਏ।
ਤੇ ਲਗਾ ਲਈ।
ਅਸੀਂ ਹੁਣ ਰਜਾਈ ਤੇ ਵੀ ਐਂ ਲਗਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਸਾਰੇ ਪਾਸੇ ਲਗਾ ਲੈਂਦੇ ਹਨਾ ਮਾਂ?
ਹਾਂ, ਸਾਰੇ ਪਾਸੇ। ਪਹਿਲਾਂ ਇੱਥੇ ਦੋਨੇ ਖੂੰਜਿਆਂ ਤੇ ਤੁਹਾਨੂੰ ਲਾ ਕੇ ਦਿਖਾਉਂਦੇ ਆ।
ਨਹੀਂ ਨਹੀਂ, ਇੱਥੇ ਲਗਾ ਕੇ ਦਿਖਾ ਦਿਓ ਤੇ ਬਾਅਦ ਚ ਫਿਰ ਸਾਰੇ ਤੇ
ਦੱਸਣਾ ਪਤਾ ਕਿੱਥੇ ਕਿੱਥੇ ਲਾਉਣੀ। ਹਾਂ, ਪਹਿਲਾਂ ਦੱਸ ਦਿੰਦੀ ਹਾਂ, ਇੱਕ ਮਿੰਟ।
ਕਿੱਥੇ ਕਿੱਥੇ ਲਗਾਉਣੀ ਹੈ? ਚਾਰ ਖੂੰਜਿਆਂ ਦੀ ਲਾਉਣੀ ਹੈ।
ਹਾਂ,
ਫਿਰ ਮਿੱਤਰ ਚਾਰੇ ਖੂੰਜਿਆਂ ਦੀ ਲਾਉਣੀ ਹੈ ਇਹ।
ਚਾਰੇ ਖੂੰਜਿਆਂ ਤੇ ਦੋ ਵਿਚਾਲੇ।
ਦੋ ਵਿਚਾਲੇ।
ਹਾਂਜੀ, ਇਦਾਂ ਲਗਾਤੀ। ਹੁਣ ਆਪਾਂ ਉਧਰਲੇ ਖੂੰਜਿਆਂ ਤੇ ਲਗਾਉਣ ਲੱਗੇ ਆ।
ਹਾਂਜੀ, ਪਹਿਲਾਂ ਅਸੀਂ ਲਗਾ ਲਈਏ।
ਹਾਂਜੀ, ਫੇਰ ਤੁਹਾਨੂੰ ਦਿਖਾਉਂਦੇ ਆ।
ਵਿਚਾਲ ਵਾਲਾ ਪਾਸਾ ਦਿਖਾਣਾ, ਪਹਿਲਾਂ ਅਸੀਂ ਚਾਰੇ ਪਾਸਿਆਂ ਤੇ ਲਾਵਾਂਗੇ।
ਹਾਂ, ਹਾਂਜੀ, ਆਪਾਂ ਚਾਰੇ ਖੂੰਜਿਆਂ ਤੇ ਲਾਤੀ, ਹੁਣ ਆਪਾਂ ਲਾਉਣ ਲੱਗੇ ਹਾਂ ਵਿਚਾਲੇ ਸਟਿੱਪਾਂ ਇਦਾਂ ਦੋ।
ਵਿਚਾਲੇ ਵੀ ਮਿੱਤਰ ਵੈਸੇ ਲਾਉਣੀ ਤਾਂ ਉਵੇਂ ਹੀ ਆ,
ਹਾਂਜੀ,
ਪਰ ਤੁਹਾਨੂੰ ਤਾਂ ਵੀ ਲਾ ਕੇ ਦਿਖਾ ਦਿੰਦੇ ਆ।
ਮੋਟੇ ਪੱਕੇ ਧਾਗੇ ਨਾਲ ਲਾਉਣੀ ਆਪਾਂ।
ਹਾਂਜੀ ਮਿੱਤਰੋ।
ਤੇ ਇਹ ਇੱਕ ਵਾਰ ਜ਼ਰੂਰ ਖੇਚਲ ਆਪਾਂ ਨੂੰ ਇਸ ਤਰ੍ਹਾਂ ਲਾਉਣ ਦੀ, ਫਿਰ ਕੋਈ ਖੇਚਲ ਨਹੀਂ ਹੈਗੀ ਨਾ ਰਜਾਈ। ਬਸ ਐਂ ਖੋਲ ਕੇ ਪੁੱਠੀ ਕਰਕੇ ਰਜਾਈ ਖੋਲ ਕੇ ਫਟਾਫਟ ਧੋ ਕੇ ਰਜਾਈ ਤੇ ਕਵਰ ਚੜਾ ਦਿਓ ਤੇ ਕੋਈ ਖੇਚਲ ਨਹੀਂ ਹੈਗੀ। ਇੱਕ ਵਾਰੀ ਖੇਚਲ ਜ਼ਰੂਰ ਹੁੰਦੀ ਹੈ।
ਹਾਂਜੀ, ਸਰਦੀਆਂ ਆ ਗਈਆਂ ਮਿੱਤਰੋ,
ਹਾਂਜੀ।
ਧੁੰਦਾਂ ਪਈ ਜਾਂਦੀਆਂ। ਮੇਰੀ ਆਵਾਜ਼ ਤੁਹਾਨੂੰ ਬਦਲੀ ਬਦਲੀ ਲੱਗਦੀ ਹੈ, ਆਵਾਜ਼ ਮੇਰੀ ਸੱਚੀ ਬਦਲ ਗਈ। ਤੇ ਮਿੱਤਰੋ ਐ ਦੂਜੇ ਪਾਸੇ ਲਾਉਣੀ, ਪਹਿਲਾਂ ਹੀ ਲਾ ਲਈਏ।
ਹਾਂਜੀ, ਆਪਾਂ ਵਿਚਾਲੇ ਵੀ ਲਾ ਲਏ, ਦੇਖ ਸਕਦੇ ਇਦਾਂ ਹਨਾ। ਹੁਣ ਆਪਾਂ ਕੀ ਕਰਨਾ, ਪਹਿਲਾਂ ਕੈਂਚੀ ਤੇ ਸੂਈ ਆਪਾਂ ਸਾਈਡ ਰੱਖ ਦਈਏ।
ਇੱਥੋਂ ਚੱਕ
ਹੁਣ ਆਪਾਂ ਕੀ ਕਰਨਾ, ਇਹਨਾਂ ਨੂੰ ਆਪਾਂ ਇਦਾਂ ਗੰਢਾਂ ਦੇ ਦੇਣੀਆਂ।
ਜਾਂ ਤੁਸੀਂ ਪੱਕਾ ਹੀ ਤੋਪਾ ਲਾ ਲਿਓ,
ਹਾਂਜੀ, ਬਸ ਇਦਾਂ ਗੰਢਾਂ ਦੇ ਦੇਣੀਆਂ ਚਾਰੇ ਪਾਸੇ।
ਕਵਰ ਆਪਣਾ ਹੋ ਜਾਣਾ ਤਿਆਰ। ਵਿੱਚ ਪਊਗਾ ਕਿਵੇਂ?
ਪਾ ਕੇ ਦਿਖਾਉਣੀ ਆ, ਪਹਿਲਾਂ ਗੰਢਾਂ ਤਾਂ ਦੇ ਦਈਏ।
ਗੰਢਾ ਦਾ ਪੈ ਜਾਣਾ। ਅੱਜ ਵਿੱਚ ਡੈਡੀ ਬੋਲੀ ਜਾਂਦਾ, ਅੱਜ ਡੈਡੀ ਜੋਸ਼ ਆ ਗਿਆ। ਗੰਢਾ ਮੰਮੀ ਦੇਈ ਜਾਂਦੀ ਆ।
ਹਾਂਜੀ, ਆਪਾਂ ਚਾਰੇ ਖੂੰਜਿਆਂ ਤੇ ਆ ਲਾਤੀਆਂ ਗੰਢਾਂ। ਹੁਣ ਆਪਾਂ ਕੀ ਕਰਨਾ, ਇਸ ਤਰ੍ਹਾਂ ਇਹਨੂੰ ਇਦਾਂ ਕਰਕੇ ਆਪਾਂ ਹਨਾ ਖੁੱਲੇ ਖੂੰਜੇ ਕਰ ਲਈਏ ਤੇ ਇਹਨੂੰ ਫਿਰ ਵਿੱਚ ਪਾ ਜਾਣਾ ਇਦਾਂ।
ਉਹ ਮਿੱਤਰ ਚੱਕੋ ਜੀ, ਵਿੱਚ ਪੈ ਗਈ ਹੈ। ਹੁਣ ਸਾਰਾ ਐਂ ਕਰਕੇ ਕੱਢ ਲੈਣੀ ਹੈ।
ਹਾਂਜੀ। ਹਾਂਜੀ, ਸਾਰੀ ਰਜਾਈ ਆਪਾਂ ਇਦਾਂ ਕਰਕੇ ਕੱਢ ਲੈਣੀ ਆ।
ਹਾਂਜੀ ਮਿੱਤਰੋ, ਰਜਾਈ ਆਪਣੀ ਨਿਕਲੀ,
ਹਾਂਜੀ,
ਸੀਲਡ ਪੈਕ ਹੋ ਗਈ। ਮਿੱਤਰੋ ਦੇਖੋ, ਤੁਸੀਂ ਆਪ ਹੀ ਵੇਖ ਲਓ, ਖੜ ਦੋ ਤੁਹਾਨੂੰ ਦਿਖਾਉਂਦਾ।
ਦੇਖ ਸਕਦੇ ਹੋ ਤੁਸੀਂ, ਲੈ ਜਮਾ ਉੱਤੋਂ ਦੀ ਲਾਤੀ ਆਪਾਂ ਜਿੱਪ।
ਚਾਰੇ ਪਾਸੇ ਤੇ ਹੋ ਗਈ ਕਵਰ। ਹਾਂਜੀ,
ਇੱਥੋਂ ਮਾੜਾ ਸਿਲਾਈ ਕਰਨ ਵਾਲਾ ਦਿਖਾਉਂਦੀ ਆ ਮੈਂ ਤੁਹਾਨੂੰ।
ਜੈਪ ਮਿੱਤਰ ਕਾਲੀ ਕਾਲੀ ਪਾੜ ਵੀ ਜਾਂਦੀ ਆ, ਟੁੱਟ ਜਾਂਦੀ ਸਾ।
ਤੇ ਬਹੁਤ ਹੀ ਵਧੀਆ ਤਰੀਕੇ ਨਾਲ ਰਜਾਈ ਕਿਸੇ ਪਾਸੇ ਨਹੀਂ ਜਾਣੀਗੀ।
ਤੇ ਮਿੱਤਰੋ
ਇੱਥੇ ਆਪਾਂ ਤੋਪਾ ਲਾ ਦਈਏ ਕਿਉਂਕਿ ਜਿਹੜਾ ਹੈਗਾ ਆਹ ਆਪਣੀ ਜਿੱਪ ਆ, ਫਿਰ ਇਹ ਬਾਹਰ ਨਾ ਨਿਕਲੂਗੀ ਹਨਾ।
ਤੇ ਉਹ ਚੱਕੋ ਜੀ,
ਤੋਪਾ ਦਿੱਤਾ ਆਪਾਂ ਲਗਾ।
ਹੁਣ ਦੇ ਦੇਣੀ ਆਪਾਂ ਗੰਢ।
ਹਾਂਜੀ,
ਤੇ ਮਿੱਤਰ, ਆਪਣੇ 1200 ਸਬਸਕ੍ਰਾਈਬਰ ਹੋ ਗਏ ਕੰਪਲੀਟ।
ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ, ਲੈ ਰਜਾਈ ਬਿਲਕੁਲ ਕਿਸੇ ਪਾਸੇ ਨਹੀਂ ਇਹਨੇ ਖਿੱਲਰਨਾ, ਲੈ ਉੱਤੋਂ ਵੀ ਫਟ ਚੁੱਕੀ ਆ, ਲੈ ਬਿਲਕੁਲ ਕਿਸੇ ਪਾਸੇ ਨਹੀਂ, ਰਜਾਈ ਦਾ ਕਵਰ ਬਿਲਕੁਲ ਬਣ ਕੇ ਤਿਆਰ ਚੜ੍ਹ ਕੇ ਵਿੱਚ।
ਹਾਂ, ਜਿਹੜੀ ਤੁਸੀਂ ਮੈਨੂੰ ਹਵਾ ਲਵਾਈ ਹੈ ਨਾ, ਹੁਣ ਇਹਦੇ ਨਾਲ ਛਿੱਕਾ ਹੋ ਗਈ।
ਦੇਖ ਸਕਦੇ ਹੋ ਰਜਾਈ ਦਾ, ਇਸ ਤਰੀਕੇ ਨਾਲ ਚੜਾਓ ਤੁਸੀਂ ਰਜਾਈ ਤੇ ਕਵਰ, ਠੀਕ ਆ? ਤੁਹਾਡੀ ਰਜਾਈ ਬਿਲਕੁਲ ਨਹੀਂ ਵਿੱਚ ਇਕੱਠੀ ਹੋਊਗੀ, ਜਿਵੇਂ ਮਰਜ਼ੀ ਉਹਨੂੰ ਇਕੱਠੀ ਉਹ ਕਰੀ ਚੱਲੋ, ਤੁਸੀਂ ਲਿੱਦੜੀ ਚੱਲੋ, ਉੱਤੇ ਲੈ ਕੇ ਇੱਧਰ ਨੂੰ ਪਾਸਾ ਲੈ ਲਿਆ, ਇੱਧਰ ਨੂੰ ਪਾਸਾ ਲੈ ਲਿਆ, ਤੁਹਾਡੀ ਰਜਾਈ ਬਿਲਕੁਲ ਵੀ ਇਕੱਠੀ ਨਹੀਂ ਹੋਊਗੀ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਗਾਂਹ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.